ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਮੇਰੇ ਸਾਰੇ ਵੀਰ, ਚੇਅਰਮੈਨ ਸਾਹਿਬਾਨ, ਵਲੰਟੀਅਰਸ, ਮੇਰੇ ਵੱਡੇ ਵੀਰ ਮਨਮੋਹਨ ਵਾਰਸ ਜੀ, ਕਮਲ ਹੀਰ ਜੀ ਤੇ ਪਿੰਡ ਘੁੜਕਾ ਦੀ ਸਾਰੀ ਸੰਗਤ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਜੌਹਲ ਵੀਰ ਜੀ ਦਾ, ਜਿਨ੍ਹਾਂ ਨੇ ਅੱਜ ਦਾ ਪ੍ਰੋਗਰਾਮ ਉਲੀਕਿਆ। ਮੇਰੀ ਬੇਨਤੀ ਹੈ, ਤੁਸੀਂ ਵੀ ਉੱਪਰ ਹੀ ਆ ਜਾਓ ਜੀ। ਸੋ ਬਹੁਤ ਨੇਕ ਉਪਰਾਲਾ ਹੈ, ਬਹੁਤ ਵਿਲੱਖਣ ਸੋਚ ਹੈ ਕਿ ਆਪਾਂ ਨੂੰ ਧੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਪੁੱਤਾਂ ਦੀ ਲੋਹੜੀ ਤਾਂ ਹਰੇਕ ਆਪਦੇ ਆਪਦੇ ਘਰ ਕਰਦਾ ਹੈ, ਸਾਰਿਆਂ ਨੂੰ ਚਾਅ ਹੁੰਦਾ ਹੈ ਵੀ ਸਾਡੇ ਘਰ ਬੱਚਾ ਪੈਦਾ ਹੋਇਆ, ਅਸੀਂ ਲੋਹੜੀ ਦਾ ਚਾਅ ਕਰਾਂਗੇ, ਲੋਹੜੀ ਮਨਾਵਾਂਗੇ। ਪਰ ਕਿਸੇ ਹੋਰ ਬਾਰੇ ਸੋਚਣਾ ਬਹੁਤ ਔਖਾ ਹੈ। ਹਰੇਕ ਬੰਦੇ ਦੀ ਸੋਚ ਇਹੋ ਜਿਹੀ ਹੁੰਦੀ ਨਹੀਂ, ਵਿਰਲਾ ਹੀ ਕੋਈ ਬੰਦਾ ਹੁੰਦਾ ਹੈ ਜੋ ਇਹੋ ਜਿਹੀ ਸੋਚ ਰੱਖਦਾ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਦੂ ਵੀਰ ਜੀ ਦਾ, ਤੇ ਮੈਂ ਸਾਰੀ ਸਾਧ ਸੰਗਤ ਦਾ ਵੀ ਧੰਨਵਾਦ ਕਰਦੀ ਹਾਂ ਜਿਹੜੇ ਇੱਥੇ ਬਹੁਤ ਚਾਵਾਂ ਨਾਲ ਪਹੁੰਚੇ ਹੋ ਤੁਸੀਂ। ਧੀਆਂ ਦੀਆਂ ਮਾਵਾਂ ਵੀ ਨੇ ਮੇਰੇ ਵਰਗੀਆਂ, ਜਿਹੜੀਆਂ ਨੱਚ ਰਹੀਆਂ ਸੀਗੀਆਂ, ਆਪਦਾ ਪੂਰਾ ਇੰਜੋਏ ਕਰ ਰਹੀਆਂ ਸੀਗੀਆਂ। ਸੋ ਅੱਜ ਕੱਲ੍ਹ ਧੀਆਂ ਪੁੱਤਾਂ ਦਾ ਜਿਹੜਾ ਫਰਕ ਹੈ, ਉਹ ਬਹੁਤ ਮਿਟ ਗਿਆ। ਮੈਨੂੰ ਲੱਗਦਾ ਹੈ ਧੀਆਂ ਦੇ ਹੋਣ ਦਾ ਜ਼ਿਆਦਾ ਚਾਅ ਚੜ੍ਹਦਾ ਹੈ, ਕਿਉਂਕਿ ਪਤਾ ਹੁੰਦਾ ਹੈ ਇਹਨਾਂ ਨੇ ਤਾਂ ਆਪ ਹੀ ਕਿਸੇ ਨਾ ਕਿਸੇ ਮੰਜ਼ਿਲ ਤੇ ਪਹੁੰਚ ਜਾਣਾ, ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਇੱਕ ਸਹੀ ਰਸਤਾ ਦਿਖਾਉਣ ਦੀ ਲੋੜ ਹੈ, ਇੱਕ ਮੌਕਾ ਦੇਣ ਦੀ ਲੋੜ ਹੁੰਦੀ ਹੈ ਬੱਚੇ ਨੂੰ ਕਿ ਉਹਨੂੰ ਚੰਗੀ ਐਜੂਕੇਸ਼ਨ ਮਿਲ ਜੇ, ਉਹਨੂੰ ਦੁਨੀਆਦਾਰੀ ਦੀ ਸਮਝ ਆ ਜੇ, ਬੱਚੇ ਨੇ ਆਪਦੀ ਮੰਜ਼ਿਲ ਆਪ ਹੀ ਲੱਭ ਲੈਣੀ ਹੈ। ਕੋਈ ਮਨ ਤੇ ਜਾਂ ਆਪਣੇ ਆਪ ਤੇ ਬੋਝ ਨਾ ਲਿਆ ਕਰੋ ਇਸ ਗੱਲ ਦਾ। ਛੋਟੀ ਜਿਹੀ ਜ਼ਿੰਦਗੀ ਹੈ, ਮੈਨੂੰ ਲੱਗਦਾ ਇੰਜੋਏ ਕਰ ਲੈਣੀ ਚਾਹੀਦੀ ਹੈ। ਆਪਣੀ ਗੁਰਬਾਣੀ 'ਚ ਵੀ ਆਉਂਦਾ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਉਸ ਮਾਲਕ ਦੀ ਦੇਣ ਹੈ, ਬਹੁਤ ਕੀਮਤੀ ਬੱਚੇ ਨੇ, ਹਰੇਕ ਬੱਚਾ ਬਹੁਤ ਕੀਮਤੀ ਹੈ, ਉਹਨੂੰ ਬਹੁਤ ਸੰਭਾਲ ਕੇ ਰੱਖਿਆ ਕਰੋ, ਉਹਨੂੰ ਚੰਗੀਆਂ ਚੀਜ਼ਾਂ ਸਿਖਾਓ, ਦੁਨੀਆਦਾਰੀ 'ਚ ਵਿਚਰਨਾ ਸਿਖਾਓ। ਮੈਨੂੰ ਲੱਗਦਾ ਹੈ ਅੱਜ ਕੱਲ੍ਹ ਦੇ ਬੱਚੇ ਇੰਨੇ ਕੁ ਟੈਲੈਂਟਡ ਨੇ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਹੈ ਆਪਾਂ ਨੂੰ ਜ਼ਿਆਦਾ। ਸਹੀ ਪਰਵਰਿਸ਼ ਕਰ ਦਿਓ, ਉਹ ਆਪ ਹੀ ਕਿਸੇ ਨਾ ਕਿਸੇ ਰਸਤੇ ਤੇ ਪੈ ਜਾਣਗੇ। ਤੇ ਅੱਜ ਕੱਲ੍ਹ ਦੀਆਂ ਮਾਵਾਂ ਮੈਨੂੰ ਲੱਗਦਾ ਜ਼ਿਆਦਾ ਐਜੂਕੇਟਡ ਨੇ। ਤੁਹਾਨੂੰ ਵੀ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਕੀ ਕੀ ਕਰਨਾ ਹੈ, ਸਾਰੀਆਂ ਹੱਸ ਰਹੀਆਂ ਨੇ ਕਿਉਂਕਿ ਸਾਰੇ ਪੜ੍ਹੇ ਲਿਖੇ ਹੋ ਤੁਸੀਂ। ਪੰਜਾਬ ਆਪਣਾ ਬਹੁਤ ਤਰੱਕੀ ਕਰ ਰਿਹਾ ਹੈ, ਸਰਕਾਰ ਵੀ ਕੋਸ਼ਿਸ਼ ਕਰ ਰਹੀ ਹੈ ਕਿ ਧੀਆਂ ਪੁੱਤਾਂ ਨੂੰ ਵਧੀਆ ਆਪਾਂ ਐਜੂਕੇਸ਼ਨ ਦੇ ਦਈਏ, ਕਿਸੇ ਨਾ ਕਿਸੇ ਰਸਤੇ ਪਾ ਦਈਏ। ਸੋ ਮੁੱਖ ਮੰਤਰੀ ਸਾਹਿਬ ਵੀ ਆਪਦੀ ਮਿਹਨਤ ਕਰ ਰਹੇ ਨੇ, ਪਰ ਪੰਜਾਬ ਦੀ ਤਰੱਕੀ ਤਾਂ ਹੀ ਹੋਊ ਜੇ ਤੁਹਾਡੇ ਸਾਰਿਆਂ ਦੀ ਤਰੱਕੀ ਹੋਊ, ਜੇ ਇੱਕ ਇੱਕ ਘਰ ਦੀ ਤਰੱਕੀ ਹੋਊਗੀ। ਤੁਹਾਡੇ ਨਾਲ ਹੀ ਪੰਜਾਬ ਹੈ।
ਜੇ ਪੰਜਾਬ ਦੇ ਬੱਚੇ ਪੜ੍ਹਨਗੇ, ਲਿਖਣਗੇ, ਵਧੀਆ ਨੌਕਰੀਆਂ ਤੇ ਲੱਗਣਗੇ, ਤਾਂ ਹੀ ਪੰਜਾਬ ਤਰੱਕੀ ਕਰੂਗਾ, ਪੰਜਾਬ ਉਹੀ ਖੁਸ਼ਹਾਲ ਪੰਜਾਬ ਬਣੂਗਾ। ਇਹ ਲੋਹੜੀਆਂ ਦੇ ਮੇਲੇ ਆਪਾਂ ਦੇਖਿਆ ਕਿ ਭੁੱਲ ਹੀ ਗਏ ਸੀਗੇ ਲੋਕ ਲੋਹੜੀਆਂ ਵੀ ਮਨਾਉਣਾ। ਇੰਨਾ ਟ੍ਰੈਂਡ ਚੱਲ ਗਿਆ ਸੀਗਾ ਕਿ ਆਪਾਂ ਬਾਹਰ ਭੇਜ ਦਈਏ ਬੱਚਿਆਂ ਨੂੰ ਜਿਵੇਂ ਤਿਵੇਂ ਜ਼ੋਰ ਲਾ ਕੇ, ਉੱਥੇ ਜਾ ਕੇ ਆਪਦਾ ਸੈੱਟ ਹੋ ਜਾਣ। ਬਹੁਤ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਹ ਤਿਉਹਾਰ ਜਿਹੜੇ ਨੇ ਆਪਣੇ ਪੁਰਾਤਨ, ਇਹ ਦੁਬਾਰਾ ਹੋਂਦ 'ਚ ਆਏ ਨੇ, ਲੋਕ ਆਪਦੇ ਮਨਾ ਰਹੇ ਨੇ ਲੋਹੜੀਆਂ ਨੂੰ ਚਾਵਾਂ ਨਾਲ, ਤੀਆਂ ਨੂੰ ਬਹੁਤ ਚਾਵਾਂ ਨਾਲ ਅੱਜ ਕੱਲ੍ਹ ਲੋਕ ਮਨਾ ਰਹੇ ਨੇ। ਸੋ ਸਰਕਾਰ ਉਪਰਾਲੇ ਕਰ ਰਹੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਆਰ 2022 ਚ ਮੁੱਖ ਮੰਤਰੀ ਸਾਹਿਬ ਨੂੰ ਬਖਸ਼ਿਆ, ਉਵੇਂ ਹੀ ਪਿਆਰ ਕਰਦੇ ਰਹੋ। ਕਦੇ ਵੀ ਅਸੀਂ ਕੰਮਾਂ 'ਚ ਕਮੀ ਨਹੀਂ ਆਉਣ ਦਿੰਦੇ। ਜਿੰਨੇ ਜੋਗੇ ਹੈਗੇ ਆ, ਤੁਹਾਡੇ ਵਿੱਚ ਹਾਜ਼ਰ ਰਹਾਂਗੇ, ਤੁਹਾਡੇ ਵਿੱਚ ਵਿਚਰਦੇ ਰਹਾਂਗੇ। ਮੈਂ ਸਿਆਸੀ ਪ੍ਰੋਗਰਾਮਾਂ ਦੇ ਨਾਲ ਕਿਤੇ ਜਾਵਾਂ ਨਾ ਜਾਵਾਂ, ਜਿੱਥੇ ਧੀਆਂ ਦੀ ਗੱਲ ਹੋਵੇ, ਜਿੱਥੇ ਸਮਾਜ ਦੀ ਗੱਲ ਹੋਵੇ, ਮੈਥੋਂ ਨਾਂਹ ਨਹੀਂ ਕੀਤੀ ਜਾਂਦੀ। ਮੇਰਾ ਦਿਲ ਕਰਦਾ ਕਿ ਆਪਦੇ ਲੋਕਾਂ ਨੂੰ ਮਿਲ ਕੇ ਆਵਾਂ। ਕੋਈ ਤੁਹਾਡੇ ਤੋਂ ਗੱਲ ਸਿੱਖਣ ਨੂੰ ਮਿਲਦੀ ਹੈ, ਕੋਈ ਅਸੀਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ, ਵਧੀਆ ਲੱਗਦਾ। ਜਿਵੇਂ ਮੈਡਮ ਨੇ ਵੀ ਤੁਹਾਨੂੰ ਪਹਿਲਾਂ ਦੱਸਿਆ ਵੀ ਅੱਜ ਪੰਜਾਬ 'ਚ ਸਭ ਤੋਂ ਜ਼ਿਆਦਾ ਐਸਐਸਪੀ ਕੁੜੀਆਂ ਤੇ ਡੀਸੀ ਕੁੜੀਆਂ ਲੱਗੀਆਂ ਹੋਈਆਂ। ਕੁੜੀਆਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹੈਗੀਆਂ। ਤੁਸੀਂ ਮੌਕਾ ਤਾਂ ਦਿਓ ਇੱਕ। ਜੇ ਆਪਾਂ ਗੱਲ ਕਰ ਲਈਏ, ਪੁਲਿਸ 'ਚ ਭਰਤੀ ਹੁੰਦੇ ਨੇ ਬੱਚੇ, ਉਹਦੇ 'ਚ ਵੀ ਕੁੜੀਆਂ ਸਭ ਤੋਂ ਅੱਗੇ ਨਿਕਲ ਜਾਂਦੀਆਂ। ਜਦੋਂ ਰਿਜ਼ਲਟ ਆਉਂਦੇ ਨੇ 10ਵੀਂ 12ਵੀਂ ਦੇ, ਜੇ ਤੁਸੀਂ ਅਖਬਾਰ ਖੋਲ੍ਹੋਗੇ, ਮੈਨੂੰ ਲੱਗਦਾ 90% ਕੁੜੀਆਂ ਪਹਿਲੇ ਨੰਬਰ ਤੇ ਆਈਆਂ ਹੁੰਦੀਆਂ। ਸੋ ਇਹ ਗੱਲਾਂ ਤਾਂ ਮੈਨੂੰ ਲੱਗਦਾ ਹੁਣ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਹੈ ਕਿ ਕੁੜੀਆਂ ਬਹੁਤ ਤਰੱਕੀਆਂ ਕਰ ਸਕਦੀਆਂ ਨੇ, ਬਰਾਬਰ ਦੇ ਬੱਚੇ ਨੇ, ਸਾਰੇ ਬਰਾਬਰ ਦੇ ਨੇ। ਆਪਾਂ ਨੂੰ ਚਾਹੀਦਾ ਹੈ ਇਹੀ ਹਾਸੇ ਖੇਡੇ, ਇਹੀ ਮਾਹੌਲ ਹੈ ਜਿਹੜਾ ਇਹ ਆਪਾਂ ਬੱਚਿਆਂ ਨੂੰ ਦਈਏ ਤੇ ਬੱਚੇ ਅੱਗੇ ਵਧਣ, ਤਰੱਕੀਆਂ ਕਰਨ। ਤੇ ਤੁਹਾਡੇ ਸਾਰਿਆਂ ਦਾ ਵੀ ਇੱਥੇ ਆਉਣ ਤੇ ਮੈਂ ਬਹੁਤ ਤਹਿ ਦਿਲੋਂ ਸ਼ੁਕਰਾਨਾ ਕਰਦੀ ਹਾਂ, ਧੰਨਵਾਦ ਕਰਦੀ ਹਾਂ। ਤੁਸੀਂ ਸਮਾਂ ਕੱਢਿਆ, ਇੰਨੀ ਠੰਡ 'ਚ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਬੇਨਤੀ ਹੈ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਤੁਹਾਡੇ ਨਾਲ ਮੁਖਾਤਬ ਸਨ। ਸਾਡੇ ਸਾਰਿਆਂ ਲਈ ਬੜੇ ਫਖਰ ਵਾਲੀ ਗੱਲ ਹੈ, ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀ 'ਚ ਸੀਐਮ ਬਣੇ। ਤੇ ਘਰ ਵਿੱਚ ਤੇ ਤੁਹਾਨੂੰ ਪਤਾ, ਆਪਾਂ ਨਾਰਮਲ ਘਰ ਵਿੱਚ ਵੀ ਪਤਨੀ ਨੂੰ ਹੋਮ ਮਿਨਿਸਟਰੀ ਕਹਿੰਦੇ ਆ। ਅਸਲੀ ਪਾਵਰ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬ ਆ। ਇਹਨਾਂ ਲਈ ਜ਼ਰਾ ਤਾੜੀਆਂ ਮਾਰੋ।
ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਨੂੰ ਬਹੁਤ ਹੀ ਜ਼ਹੀਨ ਨੇ ਪੰਜਾਬ ਲਈ। ਉਹਨਾਂ ਨੇ ਕਿੱਡੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ, ਮੈਂ ਜਾਵਾਂ ਨਾ ਜਾਵਾਂ, ਲੇਕਿਨ ਜਿੱਥੇ ਸਮਾਜ ਲਈ ਕੋਈ ਉਸਾਰੂ ਕੰਮ ਹੋ ਰਹੇ ਹੋਣ ਜਾਂ ਬੇਟੀਆਂ ਦੀ ਗੱਲ ਹੋਵੇ, ਉੱਥੇ ਜ਼ਰੂਰ ਤਸ਼ਰੀਫ ਲਿਆਵੇ। ਮੰਚ ਤੇ ਹੋਰ ਵੀ ਬਹੁਤ ਮੁਅੱਜ਼ਜ਼ ਸਾਡੇ ਭੈਣ ਜੀ ਵੀ ਤਸ਼ਰੀਫ ਫਰਮਾ ਨੇ, ਮਾਣਯੋਗ ਐਸਐਸਪੀ ਸਾਹਿਬ। ਜਦੋਂ ਮੈਂ ਐਂਟਰ ਹੋ ਰਿਹਾ ਸੀ ਤੇ ਬੜੀ ਸੁਰੀਲੀ ਆਵਾਜ਼ ਕੰਨਾਂ 'ਚ ਪੈ ਰਹੀ ਸੀ। ਸਾਡੇ ਵਿਰਸੇ ਦੇ ਵਾਰਸ ਮੇਰੇ ਛੋਟੇ ਭਾਈ ਮਨਮੋਹਨ ਵਾਰਸ, ਚੰਗਾ ਸੁਰ ਕੰਨਾਂ 'ਚ ਪਵੇ ਤੇ ਐਨਰਜੈਟਿਕ ਹੋ ਜਾਂਦਾ ਬੰਦਾ। ਐਸਐਸਪੀ ਸਾਹਿਬ, ਖੱਕ ਸਾਹਿਬ ਤਸ਼ਰੀਫ ਫਰਮਾ ਨੇ। ਸਾਰਿਆਂ ਨੂੰ ਦਰਜਾ ਬਦਰਜਾ ਸਤਿ ਸ਼੍ਰੀ ਅਕਾਲ। ਮੈਂ ਪਿੰਦੂ ਜੌਹਲ ਸਾਹਿਬ ਦਾ, ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ 'ਚ ਗਏ, ਇੰਨੀ ਤਰੱਕੀ ਕੀਤੀ। ਬੇਸ਼ੱਕ ਇਹ ਇੰਗਲੈਂਡ ਰਹਿਣ, ਕੈਨੇਡਾ ਰਹਿਣ, ਅਮਰੀਕਾ ਰਹਿਣ, ਦਿਲ ਇਹਨਾਂ ਦਾ ਆਪਣੇ ਪਿੰਡਾਂ 'ਚ ਹੀ ਧੜਕਦਾ। ਫਿਕਰ ਇਹਨਾਂ ਨੇ ਹਮੇਸ਼ਾ ਆਪਣੇ ਪਿੰਡਾਂ ਦਾ ਕੀਤਾ, ਆਪਣੇ ਲੋਕਾਂ ਦਾ ਕੀਤਾ। ਬੜੇ ਹੀ ਸਾਲਾਂ ਤੋਂ ਬੇਟੀਆਂ ਲਈ, ਧੀਆਂ ਲਈ ਸੋਚਦੇ ਨੇ। ਮੇਰੀ ਦਿਲੀ ਖੁਆਇਸ਼ ਹੈ ਕਿ ਹੈ ਤਾਂ ਸਰਦੀ, ਲੇਕਿਨ ਜ਼ੋਰਦਾਰ ਤਾੜੀਆਂ ਪਿੰਦੂ ਜੌਹਲ ਸਾਹਿਬ ਲਈ। ਸੁਪਰ ਕ੍ਰੀਏਟਿਵ ਪਾਵਰ ਤਾਂ ਰੱਬ ਆ, ਪਰਵਰਦਿਗਾਰ ਆ, ਜਿਹਦੇ ਕਬਜ਼ੇ 'ਚ ਸਾਡੀ ਜਾਨ ਹੈ, ਜਦੋਂ ਮਰਜ਼ੀ ਲੈ ਲੈ। ਇਹ ਉਹਦੀ ਰਚਾਈ ਹੋਈ ਰਚਨਾ ਹੈ। ਪਰ ਰੱਬ ਤੋਂ ਬਾਅਦ ਅਗਰ ਕੋਈ ਕ੍ਰੀਏਟਿਵ ਪਾਵਰ ਆ ਤੇ ਉਹ ਔਰਤ ਹੈ, ਉਹ ਮਾਵਾਂ ਨੇ, ਉਹ ਬੇਟੀਆਂ ਨੇ, ਉਹ ਧੀਆਂ ਨੇ, ਉਹ ਭੈਣਾਂ ਨੇ। ਹਿਸਟਰੀ ਦੇ ਵਿੱਚ, ਹਿਸਟਰੀ ਨੂੰ ਟਰੇਸ ਕਰੀਏ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ ਹੈ ਔਰਤ ਨਾਲ, ਖਾਸ ਤੌਰ ਤੇ ਹਰ ਖਿੱਤੇ 'ਚ। ਪਰ ਗੁਰੂ ਸਾਹਿਬਾਨ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੀਂ ਜੋਤ ਤੱਕ ਜੋ ਬੇਟੀਆਂ ਨੂੰ, ਔਰਤ ਨੂੰ ਇੱਜ਼ਤ ਦਿੱਤੀ ਹੈ, ਇਕੁਐਲਿਟੀ ਦਾ ਦਰਜਾ ਦਿੱਤਾ ਹੈ, ਚਾਹੇ ਉਹ ਕਰੋੜਾਂ ਵਾਰ ਵੀ ਸਿਰ ਝੁਕੇ ਤਾਂ ਘੱਟ ਹੈ। ਜਦੋਂ ਛੋਟੇ ਛੋਟੇ ਲਾਲਾਂ ਨੂੰ ਦਾਦੀ ਮਾਤਾ ਗੁਜਰ ਦੇਵੀ, ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਲੈ ਕੇ ਬੈਠੀ ਆ, ਕਿਸੇ ਨੇ ਲਿਖਿਆ, ਖੱਟੇ ਜਿਹੇ ਦੁਪੱਟੇ 'ਚ ਲਪੇਟੀ ਫਿਰੇ ਮਾਤਾ ਦੋਵੇਂ, ਪੁੱਤਰ ਦੇ ਪੁੱਤਰ ਪਿਆਰੇ, ਗਰਕ ਜਾਏ ਰੱਬ ਕਰਕੇ ਬੇਦਰਦ ਮੁਗਲ ਸਰਕਾਰੇ। ਉਹ ਮਹਾਨ ਮਾਂ, ਬਾਬਾ ਫਰੀਦ ਦੀ ਮਾਂ, ਰਾਬੀਆ ਬਸਰੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਮਾਂ। ਐ ਲੋਕੋ, ਬੜੇ ਬੜੇ ਸੂਰਬੀਰ, ਸੰਤ, ਮਹਾਂਪੁਰਸ਼, ਯੋਧਿਆਂ ਨੂੰ, ਗਵੱਈਆਂ, ਫਨਕਾਰਾਂ, ਪਹਿਲਵਾਨਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੂੰ ਉਹ ਇੱਜ਼ਤ ਨਾ ਮਿਲਦੀ ਜੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਸਾਂਝੀਵਾਲਤਾ ਦਾ ਨਾਅਰਾ ਔਰ ਔਰਤ ਦੇ ਹੱਕ ਵਿੱਚ ਨਾ ਨਾਅਰਾ ਮਾਰਦੇ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਆਪਾਂ ਉਹਨਾਂ ਦੇ ਨਾਮ ਲੇਵਾ ਆ। ਇਹ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ। ਆਖਿਰ ਮਜ਼ਦੂਰ ਨੇ ਵੀ ਚਲੇ ਜਾਣਾ ਤੇ ਮਿਲੀਅਨਰ ਨੇ ਵੀ ਚਲੇ ਜਾਣਾ, ਪਤਾ ਹੀ ਕੋਈ ਨਹੀਂ ਕਦੋਂ ਪੈਕਅਪ ਹੋ ਜਾਂਦੀ ਹੈ। ਇੱਥੇ ਰਹਿ ਜਾਂਦੇ ਮਹਿਲ ਮਨਾਰੇ। ਉਸ ਤੋਂ ਪਹਿਲਾਂ ਕਿ ਬੁਲਾਵਾ ਆਵੇ, ਕੁਛ ਨਾ ਕੁਛ ਅੱਛੇ ਕੰਮ ਕਰ ਜਾਣੇ ਚਾਹੀਦੇ ਆ। ਔਰ ਪਿੰਦੂ ਜੌਹਲ ਸਾਹਿਬ ਔਰ ਉਹਨਾਂ ਦੇ ਦੋਸਤਾਂ ਨੂੰ ਮੈਂ ਇੱਕ ਵਾਰੀ ਫਿਰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਐਡਾ ਸੋਹਣਾ ਕੰਮ ਆਰੰਭਿਆ, ਬੇਟੀਆਂ ਦੀ ਲੋਹੜੀ ਪਾਉਂਦੇ ਨੇ, ਬੇਟੀਆਂ ਦੀ ਸ਼ਾਦੀ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਮੈਨੂੰ ਵੀ ਯਾਦ ਕੀਤਾ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਆਸ਼ੂ ਜੀ ਸੀਕੁਐਂਸ ਦੇ ਮੁਤਾਬਕ ਅੱਗੋਂ ਤਰਤੀਬ ਦੇਣਗੇ।
ਪਿੰਡ ਘੁੜਕਾ, ਜਿੱਥੇ ਕਿ ਆਪਾਂ ਦੇਖਦੇ ਹਾਂ ਪਿਛਲੇ 15 ਸਾਲ ਤੋਂ ਅਜਿਹੇ ਕਾਰਜ ਸਮਾਜ ਸੇਵਾ ਦੇ ਹੁੰਦੇ ਆ। ਅੱਜ ਇਸ ਫੰਕਸ਼ਨ ਦੇ ਸਾਡੇ ਮੁੱਖ ਮਹਿਮਾਨ, ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਡਾਕਟਰ ਗੁਰਪ੍ਰੀਤ ਕੌਰ ਜੀ, ਸਾਡੇ ਸੂਬੇ ਦੇ ਮੁੱਖ ਮੰਤਰੀ, ਸਾਡੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਧਰਮ ਪਤਨੀ, ਔਰ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਰਾਜ ਲਾਲੀ ਗਿੱਲ ਭੈਣ ਜੀ, ਚੇਅਰਪਰਸਨ ਮਹਿਲਾ ਕਮਿਸ਼ਨ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਸਾਡੇ ਮੰਗਲ ਸਿੰਘ ਬਾਸੀ ਚੇਅਰਮੈਨ ਜੀ, ਔਰ ਸਾਡੇ ਬਹੁਤ ਹੀ ਸਤਿਕਾਰ ਸਾਥੀ ਮੱਲੀ ਸਾਹਿਬ ਐਡਵੋਕੇਟ, ਔਰ ਬਹੁਤ ਹੀ ਸਤਿਕਾਰ ਸ਼ਖਸੀਅਤਾਂ ਜਿਹੜੀਆਂ ਆ ਇਸ ਹਲਕੇ ਦੇ ਵਿੱਚੋਂ ਸਾਡੀਆਂ ਬਹੁਤ ਹੀ ਸਤਿਕਾਰਤ ਭੈਣਾਂ ਜਿਹੜੀਆਂ ਆਪਣੀਆਂ ਬੱਚੀਆਂ ਨੂੰ ਲੈ ਕੇ ਇੱਥੇ ਆਈਆਂ ਆ, ਜਿਨ੍ਹਾਂ ਦੀ ਅੱਜ 5100 ਬੱਚੀਆਂ ਦੀ ਲੋਹੜੀ ਜਿਹੜੀ ਹੈ ਉਹ ਪਾਈ ਜਾ ਰਹੀ ਆ। ਇਸ ਕਾਰਜ ਦੇ ਲਈ ਸਾਡਾ ਬਹੁਤ ਹੀ ਸਤਿਕਾਰ ਸਾਡਾ ਭਰਾ ਪਿੰਦੂ ਜੌਹਲ ਜੀ, ਜਿਹੜਾ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਬੈਠਾ ਵੀ ਇਸ ਧਰਤੀ ਦੇ ਨਾਲ ਮੋਹ ਬਣਾ ਕੇ ਬਹੁਤ ਹੀ ਵੱਡਾ ਜਿਹੜਾ ਕਾਰਜ ਕਰ ਰਿਹਾ ਆ ਪਿਛਲੇ 15 ਸਾਲ ਤੋਂ, ਔਰ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਦਿਨ ਰਾਤ ਇੱਕ ਕਰਕੇ ਜਿਹੜਾ ਹੈ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਦੀ ਆ। ਸੋ ਬਹੁਤ ਹੀ ਵਧੀਆ ਅੱਜ ਇੱਕ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਗਾ ਬਣ ਚੁੱਕਾ ਆ। ਔਰ ਮੈਂ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਇਸ ਸਮੁੱਚੀ ਟੀਮ ਨੂੰ, ਜਿਹੜਾ ਕਿ ਬਹੁਤ ਹੀ ਵੱਡਾ ਕਾਰਜ ਕਰ ਰਹੇ ਨੇ, ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਮੁਬਾਰਕਬਾਦ ਦਿੰਦਾ ਹਾਂ। ਉਹ ਵੀ ਵੱਡਾ ਕਾਰਜ, ਜਿਹੜੀਆਂ ਧੀਆਂ ਦੀ ਲੋਹੜੀ, ਜਿਹੜੀਆਂ ਉਹਨਾਂ ਧੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੂਬੇ ਦਾ ਨਾਮ ਰੋਸ਼ਨ ਕਰਨਗੀਆਂ, ਉਹਨਾਂ ਧੀਆਂ ਦੀ ਲੋਹੜੀ ਜਿਹੜੀ ਆ ਪਾਈ ਜਾ ਰਹੀ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ। ਮੈਂ ਲਾਸਟ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰ ਭੈਣ ਡਾਕਟਰ ਗੁਰਪ੍ਰੀਤ ਜੀ, ਜਿਹੜੇ ਕਿ ਇਸ ਹਲਕੇ ਦੇ ਵਿੱਚ ਆਏ ਆ, ਉਹਨਾਂ ਦਾ ਜੀ ਆਇਆਂ ਵੀ ਕਹਿਣਾ ਆ ਔਰ ਨਿੱਘਾ ਸਵਾਗਤ ਵੀ ਕਰਦਾ ਆ ਔਰ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਜਿਹੜਾ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਇੱਥੇ ਆਏ ਆ। ਔਰ ਖਾਸ ਤੌਰ ਤੇ ਉਹ ਸਾਡੀ ਬੱਚੀ ਜਿਹੜੀ ਨਿਆਮਤ ਆ, ਉਹਨਾਂ ਨੂੰ ਵੀ ਅੱਜ ਦੀ ਇਸ ਲੋਹੜੀ ਦੇ ਸ਼ੁਭ ਮੌਕੇ ਤੇ ਅਸੀਂ ਮੁਬਾਰਕਬਾਦ ਦਿੰਦੇ ਆ। ਇਸ ਲੋਹੜੀ ਦੇ ਵਿੱਚ ਉਹਨਾਂ ਦਾ ਵੀ ਸ਼ਿਰਕਤ ਕਰ ਰਹੇ ਆ। ਸੋ ਬਹੁਤ ਬਹੁਤ ਸਾਰੀ ਸਟੇਜ ਤੇ ਬੈਠੀ ਸਮੁੱਚੀ ਜਿੰਨੇ ਵੀ ਪੰਡਾਲ ਦੇ ਵਿੱਚ ਸ਼ਖਸੀਅਤਾਂ ਪੁੱਜੀਆਂ, ਉਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਇਸ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਰਮ ਦੇ ਸੰਸਥਾਪਕ ਪਿੰਦੂ ਜੌਹਲ ਜੀ ਅਤੇ ਉਹਨਾਂ ਦੀ ਸਾਰੀ ਟੀਮ, ਅਮਰੀਕ ਸੈਣੀ ਜੀ, ਮਨਮੋਹਨ ਵਾਰਸ ਭਾਜੀ, ਇਹ ਸਾਰੀ ਟੀਮ ਜਿਹੜੀ ਹੈਗੀ ਆ, ਉਹਦੇ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਜਿਹੜੀਆਂ ਧੀਆਂ ਦੀ ਲੋਹੜੀ ਹੈਗੀ ਆ, ਉਹ ਅੱਜ ਮਨਾਈ ਗਈ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਸੀਐਮ ਪੰਜਾਬ ਜੀ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਸੀਗੇ। ਔਰ ਇਹਦੇ ਵਿੱਚ ਹੁਣ ਤੱਕ ਸੰਸਥਾ ਵੱਲੋਂ ਜੋ 20,000 ਬੱਚੀਆਂ ਦੀ ਲੋਹੜੀ ਜਿਹੜੀ ਆ, ਉਹ ਮਨਾਈ ਜਾ ਚੁੱਕੀ ਹੈ ਔਰ 110 ਬੱਚੀਆਂ ਦਾ ਜਿਹੜਾ ਲੋੜਵੰਦ ਬੱਚੀਆਂ, ਉਹਨਾਂ ਦੇ ਵਿਆਹ ਕਰਤੇ ਜਾ ਚੁੱਕੇ ਹੈ। ਇਹ ਟੀਮ ਜਿਹੜੀ ਹੈਗੀ ਆ, ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਜਿਹੜਾ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ, ਜਿਵੇਂ ਖੂਨਦਾਨ ਕੈਂਪ ਹੈਗਾ, ਅੱਖਾਂ ਦਾ ਕੈਂਪ ਹੈਗਾ ਤੇ ਹੋਰ ਜਿਹੜੀਆਂ ਜ਼ਰੂਰਤਮੰਦ ਸਮਾਜ ਵਿੱਚ ਲੋੜਾਂ ਆ, ਉਹਦੀ ਪੂਰਤੀ ਲਈ ਇਹ ਜਿਹੜੀ ਸੰਸਥਾ ਹੈਗੀ, ਉਹ ਤਤਪਰ ਹੈਗੀ ਹੈ। ਔਰ ਸਾਰੇ ਲੋਕਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਹੈਗੀ ਹੈ ਔਰ ਸਾਨੂੰ ਜਿਹੜਾ ਹੌਸਲਾ ਦਿੰਦੇ ਨੇ ਕਿ ਨੈਕਸਟ ਈਅਰ ਅਸੀਂ ਹੋਰ ਇਹ ਤੋਂ ਵਧੀਆ ਕਰ ਸਕੀਏ। Thank you so much.